ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਝੋਨੇ ਦੀ ਸਿੱਧੀ ਬਿਜਾਈ ਲਈ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ, ਜਿੱਥੇ ਕਿ ਖੇਤੀਬਾੜੀ ਵਿਭਾਗ ਵੱਲੋਂ ਵੀ ਲਗਾਤਾਰ ਪਿੰਡਾਂ ਅੰਦਰ ਜਾ ਕੇ ਕਿਸਾਨਾਂ ਨੂੰ ਸਿੱਧੀ ਬਿਜਾਈ ਕਰਨ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਪੁੰਗਾ 'ਚ ਕਿਸਾਨਾਂ ਵੱਲੋਂ ਝੋਨੇ ਦੀ ਸਿੱਧੀ ਬਿਜਾਈ ਕੀਤੀ ਗਈ, ਜਿਸ ਦਾ ਜਾਇਜ਼ਾ ਲੈਣ ਲਈ ਅੱਜ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਖੇਤਾਂ 'ਚ ਪਹੁੰਚੇ। ਇਸ ਮੌਕੇ ਬਲਾਕ ਖੇਤੀਬਾੜੀ ਅਫਸਰ ਹਰਪਿੰਦਰ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਸਿੱਧੀ ਬਿਜਾਈ ਕਰਨ ਲਈ ਕਿਸਾਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਕਿ ਪਿੰਡਾਂ ਵਿੱਚ ਵੀ ਕਿਸਾਨ ਸਿੱਧੀ ਬਿਜਾਈ ਕਰ ਰਹੇ ਨੇ। ਇਸ ਨਾਲ ਕਿਸਾਨਾਂ ਨੂੰ ਫਾਇਦਾ ਮਿਲ ਰਿਹਾ ਹੈ ਤੇ ਉੱਥੇ ਹੀ ਸਰਕਾਰ ਵੀ ਪੰਦਰਾਂ ਸੌ ਰੁਪਏ ਪ੍ਰਤੀ ਏਕੜ ਸਬਸਿਡੀ ਦੇ ਰਹੀ ਹੈ ਤੇ ਇਸ ਨਾਲ ਪਾਣੀ ਦੀ ਵੀ ਕਾਫੀ ਬਚਤ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਲੇਬਰ ਵਿੱਚ ਵੀ ਬਹੁਤ ਸਾਰਾ ਫਾਇਦਾ ਹੁੰਦਾ ਹੈ।
ਅਸੀਂ ਖੇਤੀਬਾੜੀ ਵਿਭਾਗ ਅਜਨਾਲਾ ਤੋਂ ਪਿੰਡ ਪੁੰਗੇ ਵਿੱਚ ਸਾਡੇ ਏਡੀਓ ਸਾਹਿਬਾਨ ਦੇ ਨਾਲ ਕਿਸਾਨ ਵੀਰ ਇੱਥੇ ਪਹੁੰਚੇ ਆ ਔਰ ਤੁਹਾਡੇ ਮਾਧਿਅਮ ਰਾਹੀਂ ਕਿਸਾਨ ਵੀਰਾਂ ਨੂੰ ਅਪੀਲ ਵੀ ਕਰਦੇ ਆ, ਕਿਉਂਕਿ ਜੋ ਟੀਚਾ ਸਾਨੂੰ ਇਸ ਸਾਲ ਸਿੱਧੀ ਬਿਜਾਈ ਦਾ ਮਿਲਿਆ ਸੀ ਪੰਜ ਹਜ਼ਾਰ ਏਕੜ ਅਜਨਾਲੇ ਬਲਾਕ ਨੂੰ, ਉਹਦੀ ਪੂਰਤੀ ਕਰਨ ਵਾਸਤੇ ਅਸੀਂ ਵੱਖ-ਵੱਖ ਪਿੰਡਾਂ ਵਿੱਚ ਕੈਂਪ ਲਗਾ ਰਹੇ ਹਾਂ ਔਰ ਕਿਸਾਨਾਂ ਨੂੰ ਪ੍ਰੇਰਿਤ ਕਰ ਰਹੇ ਹਾਂ ਵੀ ਆਪਾਂ ਕੱਦੂ ਵਾਲੇ ਝੋਨੇ ਤੋਂ ਹਟ ਕੇ ਥੋੜ੍ਹਾ ਥੋੜ੍ਹਾ ਰਕਬਾ ਸਿੱਧੀ ਬਿਜਾਈ ਥੱਲੇ ਲਿਆਈਏ, ਕਿਉਂਕਿ ਇਹਦੇ ਬਹੁਤ ਫਾਇਦੇ ਹਨ। ਸਭ ਤੋਂ ਵੱਡਾ ਫਾਇਦਾ ਲੇਬਰ ਦਾ ਹੈ, ਕਿਉਂਕਿ ਆਪਣੇ ਸਟੇਟ ਵਿੱਚ, ਆਪਣੇ ਜ਼ਿਲ੍ਹਿਆਂ ਵਿੱਚ ਅਜੇ ਲੇਬਰ ਪਹੁੰਚ ਨਹੀਂ ਰਹੀ ਔਰ ਸਿੱਧੀ ਬਿਜਾਈ ਦਾ ਕਿਸਾਨ ਜਿਹੜੇ ਇਸ ਇਸ ਵਿਧੀ ਨਾਲ ਜੁੜੇ ਆ, ਉਹਨਾਂ ਨੇ ਝੋਨਾ ਲਗਾਉਣਾ ਸ਼ੁਰੂ ਕਰ ਦਿੱਤਾ। ਅੱਜ ਅਸੀਂ ਪਿੰਡ ਪੁੰਗੇ ਵਿੱਚ ਅ, ਇੱਥੇ ਫੀਲਡ ਵਿਜ਼ਿਟ ਕਰਨ ਆਏ ਆ ਔਰ ਦਸ ਬਾਰਾਂ ਦਿਨ ਪਹਿਲਾਂ ਝੋਨਾ ਕੇਰਿਆ ਸੀ। ਬਹੁਤ ਵਧੀਆ ਇਹਦਾ ਤੁਸੀਂ ਦੇਖਿਆ, ਇਹਦੀ ਬਹੁਤ ਵਧੀਆ ਤੋਰ ਆ ਔਰ ਇਹਦੇ ਨਾਲ ਜਿੱਥੇ ਪਾਣੀ ਦੀ ਬਚਤ ਹੁੰਦੀ ਆ, ਉੱਥੇ ਜਿਹੜਾ ਪਾਣੀ ਰੀਚਾਰਜ ਵੀ ਹੁੰਦਾ ਔਰ ਜਿਹੜੀ ਫਸਲ ਹੈ, ਆਉਣ ਵਾਲੀ ਫਸਲ ਵੀ, ਜਿਹੜੀ ਸਾਡੀ ਕਣਕ ਦੀ ਬਿਜਾਈ ਸਾਡੀ ਦਸ ਬਾਰਾਂ ਦਿਨ ਪਹਿਲਾਂ ਖੇਤ ਵਿਹਲਾ ਹੋ ਜਾਂਦਾ, ਜਿਹਦੇ ਵਿੱਚ ਸਾਨੂੰ ਪਰਾਲੀ ਦੀ ਸਾਂਭ ਸੰਭਾਲ ਕਰਨ ਵਾਸਤੇ ਵੀ ਸਮਾਂ ਮਿਲ ਜਾਂਦਾ। ਔਰ ਕਿਸ- ਕਿਸਾਨ ਵੀਰਾਂ ਨੂੰ ਸਰਕਾਰ ਵੱਲੋਂ ਜਿਹੜੀ ਅ, ਮਾਲੀ ਸਹਾਇਤਾ ਦਿੱਤੀ ਜਾਂਦੀ ਹੈ ਪੰਦਰਾਂ ਸੌ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ, ਉਹ ਕਿਸਾਨ ਵੀਰ ਹਰ ਸਾਲ ਪ੍ਰਾਪਤ ਕਰਦੇ ਆ। ਔਰ ਉਹ ਜਿਹੜੇ ਕਿਸਾਨ ਵੀਰ ਇਸ ਤਰ੍ਹਾਂ ਸਿੱਧੀ ਬਿਜਾਈ ਕਰ ਲੈਂਦੇ ਆ, ਉਹ ਆਪਣੇ ਡਿਪਾਰਟਮੈਂਟ ਦੇ ਪੋਰਟਲ ਤੇ ਜਾ ਕੇ ਆਪਣੀ ਰਜਿਸਟ੍ਰੇਸ਼ਨ ਕਰਾਉਣ ਉਪਰੰਤ ਫਿਰ ਸਾਡੇ ਅਧਿਕਾਰੀ ਉਹਨਾਂ ਦੀ ਵੈਰੀਫਿਕੇਸ਼ਨ ਕਰਨ ਉਪਰੰਤ ਫਿਰ ਉਹਨਾਂ ਨੂੰ ਫਿਰ ਵੈਰੀਫਾਈ ਕੀਤਾ ਜਾਂਦਾ ਤੇ ਫਿਰ ਉਹ ਚੀਜ਼ ਦਾ ਫਾਇਦਾ ਲੈਂਦੇ ਆ। ਇਸ ਦੇ ਨਾਲ ਕਾਫੀ ਕਿਸਾਨਾਂ ਨੂੰ ਫਾਇਦਾ ਹੈ, ਕਿਉਂਕਿ ਜਦੋਂ ਆਪਾਂ ਸਿੱਧੀ ਬਿਜਾਈ ਕਰਦੇ ਹਾਂ, ਸੀਡ ਟਰੀਟਮੈਂਟ ਕਰਨ ਤੋਂ ਬਾਅਦ ਜਦੋਂ ਝੋਨਾ ਕੇਰਿਆ ਜਾਂਦਾ ਹੈ ਤੇ ਨਾਲ ਹੀ ਜੇ ਸੁੱਕੇ ਵੱਤਰ 'ਚ ਆਪਾਂ ਕੇਰਾ ਸਰ ਪਾਣੀ ਦੀ ਉਸੇ ਵੇਲੇ ਆਪਾਂ ਪਾਣੀ ਲਾ ਦੇਣਾ ਔਰ ਪ੍ਰੀ ਐਮਰਜੈਂਸੀ ਵੀਡੀਸਾਈਡ ਆਪਾਂ ਸਪਰੇਅ ਕਰ ਦਿੰਦੇ ਹਾਂ। ਔਰ ਜੇ ਸਾਡੇ ਕਿਸਾਨਾਂ ਨੇ ਤਰ ਵੱਤਰ ਵਿੱਚ ਬਿਜਾਈ ਕੀਤੀ ਹੈ ਤਾਂ ਫਿਰ ਉਹਦਾ ਪਹਿਲਾ ਪਾਣੀ ਅਸੀਂ ਇੱਕੀ ਦਿਨ ਬਾਅਦ ਲਾਉਂਦੇ ਹਾਂ। ਔਰ ਜਿਸ ਤਰ੍ਹਾਂ ਦੇ ਨਦੀਨ ਖੇਤ ਵਿੱਚ ਪਏ ਹੁੰਦੇ ਆ ਔਰ ਪੰਦਰਾਂ ਤੋਂ ਪੱਚੀ ਦਿਨ ਦੇ ਵਿੱਚ ਜਿਹੜੇ ਵੀ ਨਦੀਨ ਉੱਗਦੇ ਆ, ਉਹਨਾਂ ਨੂੰ ਅਸੀਂ ਜਿਹੜੀਆਂ ਯੂਨੀਵਰਸਿਟੀ ਵੱਲੋਂ ਸਿਫਾਰਸ਼ੁਦਾ ਨਦੀਨ ਨਦੀਨ ਨਾਸ਼ਕ ਦਵਾਈਆਂ, ਉਹਨਾਂ ਨੂੰ ਸਪਰੇਅ ਕਰਨ ਉਪਰੰਤ ਉਹਨਾਂ ਤੇ ਅਸੀਂ ਕੰਟਰੋਲ ਕਰ ਸਕਦੇ ਹਾਂ। ਔਰ ਕਿਸਾਨਾਂ ਨੂੰ ਇਹੋ ਅਪੀਲ ਕਰਦੇ ਹਾਂ ਵੀ ਇਸ ਵਿਧੀ ਨਾਲ ਵੱਧ ਤੋਂ ਵੱਧ ਜੁੜਿਆ ਜਾਵੇ, ਕਿਉਂਕਿ ਇਹਦੇ ਬਹੁਤ ਫਾਇਦੇ ਹਨ। ਜਿੱਥੇ ਅਸੀਂ ਯੂਰੀਆ ਵੱਧ ਪਾ ਕੇ ਵੀ ਆਪਾਂ ਆਪਣਾ ਵਾਤਾਵਰਨ ਔਰ ਪਾਣੀ ਖਰਾਬ ਕਰਦੇ ਹਾਂ, ਉਹਦੇ ਇਸ ਵਿੱਚ ਯੂਰੀਆ ਦੀ ਬਹੁਤ ਘੱਟ ਲੋੜ ਪੈਂਦੀ ਆ ਔਰ ਜਿਹੜੇ ਕੀੜੇ ਮਕੌੜੇ ਔਰ ਬਿਮਾਰੀਆਂ ਦਾ ਹਮਲਾ ਵੀ ਬਹੁਤ ਘੱਟ ਹੁੰਦਾ ਤੇ ਸਭ ਤੋਂ ਵਧੀਆ ਝਾੜ ਜਿਹੜਾ ਮਨ ਕਿਸਾਨ ਦੇ ਮਨ 'ਚ ਖਦਸ਼ਾ ਉਹ ਕੰਟਰੋਲ।
ਹਾਂਜੀ, ਮੇਰਾ ਨਾਮ ਹਰਿੰਦਰ ਸਿੰਘ ਜੀ, ਮੈਂ ਪਿੰਡ ਪੁੰਗਿਆ ਤੋਂ ਬਿਲੋਂਗ ਕਰਦਾ ਤੇ ਮੈਂ ਪਿਛਲੇ ਪੰਜਾਂ ਸਾਲਾਂ ਤੋਂ ਸਿੱਧੀ ਬਿਜਾਈ ਝੋਨੇ ਦੀ ਜਿਹੜੀ ਉਹ ਕਰ ਰਿਹਾ। ਹਾਂਜੀ।
ਕੀ ਕੀ ਫਾਇਦੇ ਮਿਲਦੇ?
ਇਹਦਾ ਸਭ ਤੋਂ ਵੱਡਾ ਪਹਿਲਾ ਤਾਂ ਫਾਇਦਾ ਜੋ ਆਪਣਾ ਸਰਕਾਰ ਵੀ ਇਸ ਅ, ਪਾਣੀ ਦੀ ਬਚਤ ਦੇ ਬਾਰੇ ਕਹਿ ਰਹੀ ਆ, ਸਭ ਤੋਂ ਵੱਡਾ ਇਹਦਾ ਫਾਇਦਾ ਵੀ ਪਾਣੀ ਦੀ ਬਚਤ ਸਭ ਤੋਂ ਵੱਧ ਹੁੰਦੀ ਆ, ਕਿਉਂਕਿ ਇਹਨੂੰ ਆਪਾਂ ਇੱਕ ਵਾਰ ਬਿਜਾਈ ਵਿੱਚ ਹਫ਼ਤੇ ਬਾਅਦ ਪਾਣੀ ਲਗਾਉਣਾ ਹੁੰਦਾ ਆ, ਜਦੋਂ ਕਿ ਜਿਹੜੀ ਆਪਾਂ ਹੱਥ ਨਾਲ ਲਵਾਈ ਹੁੰਦੀ ਆ ਉਹਦੇ 'ਚ ਲਗਾਤਾਰ ਪਾਣੀ ਦੀ ਵਰਤੋਂ ਹੁੰਦੀ ਆ ਤੇ ਇਹਦੀ ਹਫ਼ਤੇ ਬਾਅਦ ਪਾਣੀ ਦੀ ਵਰਤੋਂ ਹੋ ਜਾਂਦੀ ਆ, ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਵੀ ਝੋਨਾ ਬਿਲਕੁਲ ਸਹੀ ਆ ਤੇ ਇਹਦਾ ਰਿਜ਼ਲਟ ਹੀ ਵਧੀਆ ਮਿਲਦਾ।
ਲੇਬਰ ਨੂੰ ਲੈ ਕੇ ਕਿਸ ਤਰ੍ਹਾਂ?
ਲੇਬਰ ਇਸ ਤਰ੍ਹਾਂ ਵੀ ਇਹਦੀ ਆਪਾਂ ਸਿੱਧੀ ਬਿਜਾਈ ਜੇ ਆਪਾਂ ਕਿਰਾਏ ਤੇ ਵੀ ਝੋਨਾ ਕਰਾਉਂਦੇ ਆ ਤੇ ਇਹ ਪੰਦਰਾਂ ਸੌ ਰੁਪਇਆ ਕਿਰਾਇਆ ਅ, ਕਿਰਾਈ ਇਹਦੀ ਹੁੰਦੀ ਆ ਤੇ ਵ- ਜ਼ਮੀਨ ਦੀ ਵਾਹੀ ਵੀ ਬਹੁਤ ਘੱਟ ਮਿਲਦੀ ਇਹਦੀ, ਤੇ ਜਿਹੜੀ ਆਪਾਂ ਹੱਥ ਨਾਲ ਲਵਾਈ ਉਹਦੀ ਚਾਰ ਹਜ਼ਾਰ ਤੋਂ ਪੰਜ ਹਜ਼ਾਰ ਦੇ ਕਰੀਬ ਜਿਹੜੀ ਆ ਹੱਥ ਨਾਲ ਜਿਹੜੀ ਮਜ਼ਦੂਰੀ ਦੀ ਉਹ ਲਵਾਈ ਲੱਗਦੀ ਆ।
ਸਰਕਾਰ ਵੱਲੋਂ ਪ੍ਰੇਰਿਤ ਕੀਤਾ ਜਾ ਰਿਹਾ, ਯਾਨੀ ਕਿ ਫਾਇਦਾ ਹੈ ਇਸ?
ਹਾਂਜੀ, ਬਿਲਕੁਲ ਫਾਇਦਾ। ਜੇ ਆਪਾਂ ਜ- ਮਤਲਬ ਪ੍ਰਾਈਵੇਟ ਜੇ ਆਪਾਂ ਅ, ਕਿਰਾਏ ਤੇ ਵੀ ਵਾਹੀ ਕਰਦੇ ਆ ਤਾਂ ਉਹਦਾ ਆਪਾਂ ਨੂੰ ਪੰਦਰਾਂ ਸੌ ਰੁਪਇਆ ਸਰਕਾਰ ਦੇ ਰਹੀ ਆ ਤੇ ਉਹਦਾ ਵੀ ਆਪਾਂ ਨੂੰ ਫਾਇਦਾ ਇਹਦੇ ਵਿੱਚ।
ਕਿਸਾਨਾਂ ਨੂੰ ਕੀ ਅਪੀਲ ਹੈ?
ਕਿਸਾਨਾਂ ਨੂੰ ਇਹ ਅਪੀਲ ਕਰਦੇ ਆ ਵੀ ਆਪਾਂ ਸਿੱਧੀ ਬਿਜਾਈ ਵੱਲ ਜ਼ਿਆਦਾ ਪ੍ਰੇਰਿਤ ਹੋਈਏ ਤੇ ਪਾਣੀ ਦੀ ਬਚਤ ਕਰੀਏ। ਜੇ ਕਿਸੇ ਕਿਸਾਨ ਨੂੰ ਕੋਈ ਲੱਗਦਾ ਹੈ ਵੀ ਇਹ 'ਚ ਮਤਲਬ ਨੁਕਸਾਨ, ਪਰ ਆਪਾਂ ਥੋੜਾ ਰਕਬਾ ਜਿਹੜਾ ਉਹ ਅ, ਬੀਜ ਕੇ ਆਪਾਂ ਉਹਦੇ ਫਾਇਦੇ ਲੈ ਸਕਦੇ ਹਾਂ।
ਨਾਂ ਗੁਰਸਿਮਰਨਪ੍ਰੀਤ ਸਿੰਘ, ਪਿੰਡ ਸਾਰੰਗਦੇਵ। ਮੈਨੂੰ ਲਗਭਗ ਚੌਦਾਂ ਸਾਲ ਹੋ ਗਏ ਆ ਜੀ ਸਿੱਧੀ ਬਿਜਾਈ ਕਰਦਿਆਂ। ਇਹਦਾ ਇੱਕ ਤੇ ਮੇਨ ਫਾਇਦਾ ਇਹੋ ਹੀ ਆ ਵੀ ਪਾਣੀ ਜਿਹੜਾ ਆ ਉਹ ਘੱਟ ਲੱਗਦਾ ਵਾ, ਪਾਣੀ ਦੀ ਬਚਤ ਆ, ਸਮੇਂ ਦੀ ਵੀ ਬਚਤ ਆ। ਤੇ ਬਾਕੀ ਦੂਜੀ ਗੱਲ ਇਹ ਆ ਵੀ ਹੁਣ ਆਪਾਂ ਨੂੰ ਸਰਕਾਰ ਵੀ ਫਾਇਦਾ ਦੇ ਰਹੀ ਆ, ਪੰਦਰਾਂ ਸੌ ਰੁਪਈਆ ਪ੍ਰਤੀ ਏਕੜ ਦਾ ਦੇ ਰਹੀ ਆ। ਕੁੱਲ ਮਿਲਾ ਕੇ ਜੇ ਲਾਈਏ ਤੇ ਇੱਕ ਝੋਨਾ ਹੀ ਫ੍ਰੀ ਬਿਜਾਈ ਕਰ ਰਹੇ ਆ। ਬਾਕੀ ਇਹਦਾ ਇਹ ਆ ਵੀ ਆਪਾਂ ਵੱਧ ਤੋਂ ਵੱਧ ਡੀ ਐਸ ਆਰ ਦੀ ਜਿਹੜੀ ਉਹ ਵਰਤੋਂ ਕਰੀਏ, ਜ਼ਿਆਦਾ ਨਹੀਂ ਤੇ ਆਪਾਂ ਇੱਕ ਇੱਕ ਕਿੱਲੇ ਤੋਂ ਸ਼ੁਰੂ ਕਰੀਏ ਤੇ ਉਸ ਤੋਂ ਬਾਅਦ ਆਪਾਂ ਸਾਰੇ ਜਾਣੇ ਕੇਰੀਏ, ਸਾਰਾ ਸਾਰਾ ਕੇਰੀਏ।
ਕਿਸਾਨਾਂ ਨੂੰ ਕੀ ਅਪੀਲ ਹੈ?
ਕਿਸਾਨਾਂ ਨੂੰ ਇਹੋ ਅਪੀਲ ਆ ਵੀ ਆਪਾਂ ਵੱਧ ਤੋਂ ਵੱਧ ਇਹਨੂੰ ਇਸ ਚੀਜ਼ ਨੂੰ ਆਪਾਂ ਅਪਣਾਈਏ ਤੇ ਆਪਾਂ ਪੁਰਾਣਾ ਜਿਹੜਾ ਰਵਾਇਤੀ ਤਰੀਕਾ ਤੁਰਿਆ ਆਉਂਦਾ ਉਹਨੂੰ ਛੱਡੀਏ ਤੇ ਪਾਣੀ ਦੀ ਬਚਤ ਕਰੀਏ।